ਇਹ ਪਿਛਲੀ ਵਾਰੀ ਸਾਡੇ ਮਾਨਯੋਗ ਮੁੱਖ ਮੰਤਰੀ Bhagwantmann ਜੀ ਨੇ ਇੱਕ ਸਪੈਸ਼ਲ ਕੈਂਪੇਨ ਸ਼ੁਰੂ ਕਰਾਈ ਸੀ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਉਹਦਾ ਰਿਜ਼ਲਟਸ ਬਹੁਤ ਅੱਛੇ ਰਹੇ ਸੀ ਕਿ ਸਾਡੇ ਡੇਂਗੂ ਦੇ ਕੇਸਸ ਜਿਹੜੇ ਸੀਗੇ, ਡੈਂਗੀ ਦੇ ਕੇਸਸ 50% ਘੱਟ ਹੋ ਗਏ ਜੀ, ਤੇ ਜਿਹੜੀ ਉਹਦੇ ਨਾਲ ਮੌਤਾਂ ਹੁੰਦੀਆਂ ਸੀਗੀਆਂ ਉਹ 66%, ਮਤਲਬ ਸਿਰਫ 33% ਰਹਿ ਗਈਆਂ। ਮਤਲਬ ਜੇ ਪਿਛਲੀ ਵਾਰੀ 40 41 ਹੁੰਦੀਆਂ ਸੀ ਪਹਿਲੇ 2 ਸਾਲ, ਤੇ ਉਹ 13 ਕੁ ਰਹਿ ਗਈਆਂ ਉਹ। ਤੇ ਸਾਡਾ ਟਾਰਗੇਟ ਹੈ ਕਿ ਅਸੀਂ ਜਿਹੜਾ ਇਸ ਵਾਰੀ ਹੈ ਇਹ ਡੈਂਗੀ ਦੇ ਕੇਸਸ 80% ਘੱਟ ਕਰੀਏ, ਤੇ ਉਹਦੇ ਵਾਸਤੇ ਸਾਰੇ ਮਹਿਕਮੇ ਨਾਲ ਮਿਲ ਕੇ ਅੱਜ ਸਟ੍ਰੈਟਜੀ ਵੀ ਬਣਾਈ ਹੈ। ਔਰ ਅਸੀਂ ਕੁਝ ਨਵੀਆਂ ਜਿਹੜੀਆਂ ਜੋ ਅਸੀਂ ਫਸਟ ਟਾਈਮ ਅਪਰੋਚ ਇਹ ਕਰ ਰਹੇ ਹਾਂ ਕਿ ਸਾਡੇ ਕੋਲੇ 50,000 ਨਰਸਿੰਗ ਸਟੂਡੈਂਟਸ ਹੈ, 1 ਲੱਖ ਸਾਡੇ ਕੋਲੇ ਪੈਰਾਮੈਡਿਕਸ ਹੈਗੇ ਆ, ਜਿਹੜੇ ਬਾਕੀ ਕੋਈ ਲੈਬੋਰਟਰੀ ਵਾਲੇ, ਫਿਜ਼ੀਓਥੈਰੇਪੀ ਵਾਲੇ ਜਾਂ ਫਾਰਮੇਸੀ ਵਾਲੇ, ਉਹਨਾਂ ਸਾਰਿਆਂ ਨੂੰ ਅਸੀਂ ਡੇਂਗੂ ਦਾ ਲਾਰਵਾ ਕਿੱਦਾਂ ਹੁੰਦਾ ਸੀ, ਪਹਿਲਾਂ ਸਾਡੇ ਬਰੀਡਿੰਗ ਚੈੱਕਰ ਹੁੰਦੇ ਸੀ, ਉਹ ਸਾਰੇ 1200 ਹੁੰਦੇ ਸੀ, ਤੇ ਹੁਣ ਅਸੀਂ 50,000 ਨਰਸਿੰਗ ਨੂੰ ਤੇ 50,000 ਦੂਜੇ ਪੈਰਾਮੈਡਿਕਸ ਨੂੰ ਟ੍ਰੇਨਿੰਗ ਦੇ ਚੁੱਕੇ ਹਾਂ ਆਲਰੇਡੀ, ਵੀ ਜਿਹੜਾ ਉਹ ਲਾਰਵਾ ਚੈੱਕਰ ਬਣਾਤਾ ਉਹਨਾਂ ਨੂੰ ਵੀ। ਹੁਣ ਸਾਡੀ ਟ੍ਰੇਨਿੰਗ ਚੱਲ ਰਹੀ ਹੈ ਸਕੂਲ ਟੀਚਰਸ ਦੀ, ਪੰਚਾਇਤ ਡਿਪਾਰਟਮੈਂਟ ਹੈ ਜਿਹੜੇ ਇਹਨਾਂ ਦੇ, ਚਾਹੇ ਪੰਚਾਇਤ ਸੈਕਟਰੀ ਤੋਂ ਲੈ ਕੇ BDPO ਤੋਂ ਲੈ ਕੇ ਪੰਚਾਇਤ ਸੈਕਟਰੀ, ਜਿਹੜੇ ਇਹਨਾਂ ਦੇ ਗ੍ਰਾਮ ਸਹਾਇਕ ਹੈ ਜਾਂ ਰੋਜ਼ਗਾਰ ਸਹਾਇਕ ਹੈ, ਇਸੇ ਤਰ੍ਹਾਂ ਜਿਹੜੇ ਅਰਬਨ ਲੋਕਲ ਬਾਡੀਜ਼ ਦੇ ਆ, ਚਾਹੇ ਉਹ ਸੈਨੀਟਰੀ ਇੰਸਪੈਕਟਰ ਹੈ, ਦਰੋਗੇ ਤੱਕ ਸਾਰੇ ਜਿੰਨੇ ਵੀ ਇਹਨਾਂ ਦੇ ਫੀਲਡ ਵਰਕਰ ਹੈ, ਇਸੇ ਤਰ੍ਹਾਂ ਵਾਟਰ ਸਪਲਾਈ ਸੈਨੀਟੇਸ਼ਨ ਵਾਲਿਆਂ ਦੇ, ਐਜੂਕੇਸ਼ਨ ਵਾਲਿਆਂ ਦੇ ਜਿੰਨੇ ਫੀਲਡ ਵਰਕਰ ਹੈ, ਸਾਰਿਆਂ ਨੂੰ ਅਸੀਂ ਉਹਦੇ ਬਾਰੇ ਜਾਣਕਾਰੀ ਦੇ ਰਹੇ ਹਾਂ। ਉਹਦੇ ਨਾਲ ਜਿਹੜੀ ਪ੍ਰੀਵੈਂਸ਼ਨ ਹੈ ਬਹੁਤ ਸਸਤੀ ਹੈ, ਇਹਦੇ ਤੇ ਲੱਗਦਾ ਕੁਛ ਨਹੀਂ ਹੈ। ਜੇ ਡੈਂਗੀ ਚਿਕਨਗੁਨੀਆ ਹੋ ਜਾਏ ਤਾਂ ਬੰਦੇ ਚੰਗੇ ਭਲੇ ਬੰਦੇ ਕਰਜ਼ਾਈ ਹੋ ਜਾਂਦੇ ਆ, ਕਿਸੇ ਪ੍ਰਾਈਵੇਟ ਹਸਪਤਾਲ 'ਚ ਐਡਮਿਟ ਹੋਣਾ ਪੈ ਜੇ, ਔਰ ਕਈ ਵਾਰੀ ਸੀਕੁਅਲ ਹੀ ਬੜੀ ਹੁੰਦੀ ਹੈ ਕਿ ਬੰਦੇ ਦੀ ਡੈਥ ਹੋ ਗਈ ਤੇ ਜਾਂ ਬੰਦਾ ਕ੍ਰਿਪਲ ਹੋ ਗਿਆ ਜੇ ਹੈਮਰੇਜਿਕ ਡੈਂਗੀ ਹੋ ਜਾਏ। ਤੇ ਇਹਨੂੰ ਦੇਖਦੇ ਹੋਏ ਸਾਰਾ ਜਿਹੜਾ ਸਾਡਾ ਇਹ ਕੋਆਰਡੀਨੇਟਡ ਐਫਰਟ ਆ, ਜਿਹੜਾ ਕਿ ਸਾਰੇ ਡਿਪਾਰਟਮੈਂਟਸ ਨੇ ਇਕੱਠੇ ਹੋ ਕੇ ਜਿੰਨੀਆਂ ਵੀ ਸਾਡੀਆਂ ਡਿਜ਼ੀਜ਼ਸ ਹੈਗੀਆਂ ਉਹਦੇ ਬਾਰੇ ਇਕੱਠੇ ਹੋ ਕੇ ਆਪਾਂ ਹੰਭਲਾ ਮਾਰਨਾ। ਔਰ ਮੈਨੂੰ ਪੂਰੀ ਉਮੀਦ ਹੈ ਕਿ ਇਸ ਵਾਰੀ ਜਿਹੜਾ ਅਸੀਂ ਹੈਗਾ ਉਹ ਜਿਹੜੀ ਹਰ 1 ਮਈ ਤੋਂ ਸ਼ੁਰੂ ਫਿਰ ਦੁਬਾਰਾ ਕਰ ਰਹੇ ਹਾਂ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਜਿਹਦੇ 'ਚੋਂ ਅਸੀਂ ਸਵੇਰੇ 9 ਤੋਂ 10 ਵਜੇ 1 ਘੰਟਾ ਜਿੰਨੇ ਸਾਡੇ ਸਾਰੇ ਡਿਪਾਰਟਮੈਂਟ ਆ ਉਹ ਘਰ ਘਰ ਜਾ ਕੇ ਉਹਨਾਂ ਦੇ ਫਰਿੱਜ ਦੇ ਨੀਚੇ ਦੀ ਟਰੇ, ਜਿਹੜਾ ਡੈਜ਼ਰਟ ਕੂਲਰ ਆ ਠੰਡੀ ਹਵਾ ਵਾਲਾ, ਉਹਦੇ ਵਿੱਚ ਚੈੱਕ ਕਰਨਾ, ਪੰਛੀਆਂ ਦੇ ਕਟੋਰੇ ਆ ਜਾਂ ਕਿਸੇ ਨੇ ਪਾਣੀ ਸਟੋਰ ਕਰਦੇ ਆ ਜਿੱਥੇ ਪਾਣੀ ਦੀ ਸ਼ਾਰਟੇਜ ਆ, ਲੋਕਾਂ ਨੇ ਡਰਮ ਰੱਖੇ ਹੋਏ ਆ ਉਹਨਾਂ ਦੇ ਵਿੱਚ, ਓਵਰਹੈਡ ਟੈਂਕਸ ਦੇ ਵਿੱਚ, ਜਾਂ ਕਿਸੇ ਨੇ ਟਾਇਰ ਸੁੱਟੇ ਹੋਏ ਆ। ਜਿਵੇਂ ਟਰਾਂਸਪੋਰਟ ਡਿਪਾਰਟਮੈਂਟ ਦੱਸ ਰਿਹਾ ਸੀਗਾ ਵੀ ਜਦੋਂ ਦੀ ਇਹ ਕੈਂਪੇਨ ਚਲਾਈ ਆ, ਸਾਨੂੰ ਡੇਂਗੂ ਹੁੰਦਾ ਸੀ, ਸਾਨੂੰ ਪਤਾ ਨਹੀਂ ਲੱਗਦਾ ਸੀ ਵੀ ਟਾਇਰਾਂ ਦੇ ਵਿੱਚ ਪਾਣੀ ਖੜ੍ਹ ਜਾਂਦਾ ਹੈ। ਟਾਇਰ ਹੁੰਦੇ ਸੀ, ਉਹਨਾਂ ਨੇ ਟਾਇਰਾਂ ਤੋਂ ਮਤਲਬ ਉਹਨਾਂ ਦੀ ਆਕਸ਼ਨ ਕਰਤੀ, ਉਹਨਾਂ ਨੂੰ ਡਿਸਪੋਜ਼ ਆਫ ਕਰਤਾ, ਤੇ ਜਾਂ ਹੁਣ ਅਵੇਅਰ ਹੋ ਗਿਆ, ਹੁਣ ਇਹ ਪਾਣੀ ਖੜ੍ਹਨ ਨਹੀਂ ਦਿੰਦੇ ਉੱਥੇ। ਸੋ ਇਹ ਜਿਹੜੀ ਸਾਡੀ ਇੱਕ ਐਫਰਟ ਹੈਗਾ, ਇਹਦੇ ਨਾਲ ਆਮ ਸ਼ੋਰ ਕਿ Punjab ਦੇ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ। ਔਰ ਇਹਦੇ ਨਾਲ ਨਾਲ ਅਸੀਂ ਪਹਿਲੀ ਵਾਰੀ ਸਾਡੇ ਜਿੰਨੇ 881 ਆਮ ਆਦਮੀ ਕਲੀਨਿਕ ਹੈ, ਉਹਨਾਂ ਸਾਰਿਆਂ ਦੇ ਵਿੱਚ ਡੈਂਗੀ ਦਾ ਟੈਸਟ ਕਰਨਾ ਸ਼ੁਰੂ ਕਰਤਾ ਜੀ। ਸੋ ਟੈਸਟਿੰਗ ਫੈਸਿਲਿਟੀ ਜਿਹੜੀ ਹੈਗੀ ਆ ਉਹਨੂੰ ਬਿਲਕੁਲ ਡੀਸੈਂਟਰਲਾਈਜ਼ ਕਰਕੇ ਉਹਨੂੰ ਵੀ ਵਧਾ ਰਹੇ ਆ।